ਅੱਜ ਦੀ ਵੀਡੀਓ ਦੇ ਵਿੱਚ ਬਿਨਾ ਝੰਡਾ ਰੋਗ ਵਾਲੀ ਮੁੱਛਲ 1401 ਦਾ ਤੁਹਾਨੂੰ ਮੈਂ ਪਲਾਟ ਦਿਖਾ ਰਿਹਾ। ਮੇਰੇ ਨਾਲ ਤੁਸੀਂ ਵੀ ਜਾਣਕਾਰੀ ਸਾਂਝੀ ਕਰਿਓ ਵੀ ਤੁਹਾਡੇ ਏਰੀਏ ਦੇ ਵਿੱਚ ਕਿਸੇ ਆਂਢ ਗੁਆਂਢ ਦੇ ਵਿੱਚ ਜੇ ਕੋਈ ਮੁੱਛਲ 1401 ਹੈਗੀ ਆ, ਜਿਹਦੇ ਵਿੱਚ ਨਾ ਮਾਤਰ ਝੰਡਾ ਰੋਗ ਹੋਵੇ, 5-4 ਕਿੱਲਿਆਂ ਦੇ ਵਿੱਚ ਇੱਕ ਦੋ ਪੇਡੇ ਹੋਣ। ਕਿਉਂਕਿ ਜਿਹੜਾ ਇਹ ਪਲਾਟ ਤੁਸੀਂ ਦੇਖ ਰਹੇ ਹੋ, 12-15 ਕਿੱਲਿਆਂ ਦੇ ਵਿੱਚ ਇੱਕ ਦੋ ਬੂਝੇ ਤੁਹਾਨੂੰ ਇਹਦੇ ਵਿੱਚ ਝੰਡੇ ਰੋਗ ਦੇ ਜਿਹੜੇ ਦੇਖਣ ਨੂੰ ਮਿਲਣਗੇ, ਕਿਉਂਕਿ ਕਿਸਾਨਾਂ ਨੇ ਮੁੱਲ ਬੀਜ ਵੀ ਲਿਆ ਤੇ ਕਿਸਾਨਾਂ ਨੇ ਘਰ ਦਾ ਬੀਜ ਵੀ ਰੱਖਿਆ। ਕੋਈ ਇੱਥੇ ਆਪਾਂ ਬੀਜ ਦੀ ਪ੍ਰਮੋਸ਼ਨ ਨਹੀਂ ਕਰ ਰਹੇ, ਇੱਕ ਮੈਂ ਤੁਹਾਡੇ ਤੱਕ ਜਾਣਕਾਰੀ ਲੈ ਕੇ ਆ ਰਿਹਾ। ਮੇਰੀ ਇਸ ਜਾਣਕਾਰੀ ਨੂੰ ਪੂਰ ਚੜਾਉਣ ਦੇ ਵਿੱਚ ਮੈਨੂੰ ਮੇਰੇ ਕਿਸਾਨਾਂ ਦੀ ਜਿਹੜੀ ਹੈਲਪ ਦੀ ਲੋੜ ਆ, ਕਿਉਂਕਿ ਆਪਾਂ ਵੀ ਕਿਸਾਨ ਆ। ਕੋਈ ਆਪਾਂ ਤੁਹਾਡੇ ਉੱਪਰ ਇੱਥੇ ਬਾਹਲੀ ਕੋਈ ਡਾਕਟਰਬਾਜ਼ੀ ਨਹੀਂ ਕਰਨ ਆਏ ਵੀ ਯਾਰ ਇੱਥੇ ਕੁਝ ਹੋਰ ਹੈ ਤੇ ਉੱਥੇ ਕੁਝ ਹੋਰ ਹੈ। ਤੇ ਕਿਸਾਨਾਂ ਨੇ ਮੁੱਲ ਬੀਜ ਵੀ ਲਏ ਆ ਤੇ ਬੀਜ ਘਰ ਦੇ ਵੀ ਰੱਖੇ ਆ। ਤੇ ਤੁਹਾਡੇ ਏਰੀਏ ਦੇ ਵਿੱਚ ਮੁੱਲ ਦੇ ਬੀਜ ਦੇ ਵਿੱਚ ਕਿੰਨੇ ਕੁ ਝੰਡੇ ਰੋਗ ਦੀ ਪ੍ਰੋਬਲਮ ਹੈ ਤੇ ਘਰ ਦੇ ਬੀਜ ਦੇ ਵਿੱਚ ਕਿੰਨੇ ਕੁ ਝੰਡੇ ਰੋਗ ਦੀ ਪ੍ਰੋਬਲਮ ਹੈ, ਕਿਹੜੀ ਤੁਸੀਂ ਕ੍ਰੌਪ ਪ੍ਰੈਕਟਿਸ ਕੀਤੀ ਹੈ, ਉਹਦੇ ਬਾਰੇ ਵੀ ਜਾਣਕਾਰੀ ਦੇ ਵਿੱਚ ਮੇਰੇ ਨਾਲ ਜਿਹੜਾ ਵਾਧਾ ਜ਼ਰੂਰ ਕਰਿਓ, ਕਿਉਂਕਿ ਮੈਨੂੰ ਹੈਲਪ ਚਾਹੀਦੀ ਹੈ ਮੇਰੇ ਕਿਸਾਨ ਭਰਾਵਾਂ ਦੀ। ਮੇਰੇ ਕਾਫੀ ਕਿਸਾਨ ਭਰਾਵਾਂ ਦੇ ਮੁੱਛਲ ਲੱਗੀ ਆ, ਮੁੱਲ ਦਾ ਬੀਜ ਵੀ ਆ ਤੇ ਘਰ ਦਾ ਬੀਜ ਵੀ ਆ। ਮੁੱਲ ਦੇ ਬੀਜ ਦੇ ਵਿੱਚ ਕਾਫੀ ਝੰਡਾ ਰੋਗ ਜਿਹੜਾ ਇਸ ਵਾਰ ਦੇਖਣ ਨੂੰ ਮਿਲਿਆ। ਉਸੇ ਉਲਟ ਜਿਹੜੇ ਕਿਸਾਨ ਭਰਾਵਾਂ ਨੇ ਆਪਦੇ ਘਰ ਦੇ ਬੀਜ ਰੱਖੇ, ਚਾਹੇ 1401 ਰੱਖੀ ਹੈ, ਚਾਹੇ ਪੂਸਾ ਬਾਸਮਤੀ 1886 ਰੱਖੀ ਹੈ, ਮੈਂ ਆਪਦੇ ਅੱਖੀਂ ਪੰਜ ਚਾਰ ਪਲਾਟ ਦੇਖੇ ਆ, ਘਰ ਦੇ ਬੀਜ ਦੇ ਵਿੱਚ ਬਹੁਤ ਘੱਟ ਝੰਡਾ ਰੋਗ ਆਇਆ। ਤਾਂ ਹੀ ਆਪਾਂ ਕਿਸਾਨਾਂ ਨੂੰ ਪਹਿਲਾਂ ਜ਼ੋਰ ਦਿੰਦੇ ਹਾਂ ਵੀ ਜਿਹੜੀ ਕਿਸਮ ਤੁਹਾਡੇ ਚੰਗੀ, ਜਿਹੜੀ ਕਿਸਮ ਤੁਹਾਡੇ ਖੇਤ ਦੇ ਵਿੱਚ ਹੀਰੋ ਹੁੰਦੀ ਆ, ਤੁਸੀਂ ਉਸ ਦਾ ਬੀਜ ਹੀ ਝਾੜ ਕੇ ਜਿਹੜਾ ਰੱਖਿਆ ਕਰੋ। ਕਿਉਂਕਿ ਕਿਸਾਨ ਦੇ 12-15 ਏਕੜ ਹੈਗੇ ਆ, ਕਿਸਾਨ ਨੇ 12-13 ਏਕੜ ਦੇ ਵਿੱਚੋਂ ਅੱਧਾ ਪੌਣਾ ਏਕੜ ਘਟਾਇਆ ਸੀਗਾ। ਅੱਧੇ ਪੌਣੇ ਏਕੜ ਦੇ ਵਿੱਚ ਕਿਸੇ ਹੋਰ ਕਿਸਾਨ ਤੋਂ ਜਿਹੜੀ ਪਨੀਰੀ 1401 ਦੀ ਮੁੱਲ ਖਰੀਦੀ, ਉਹਦੇ ਵਿੱਚ ਜਿਹੜੇ ਇੱਕ ਪਾਸੇ ਉਸ ਝੋਨੇ ਨੂੰ ਲਗਾਇਆ। ਕਹਿਣ ਦਾ ਭਾਵ ਵੀ ਜਿਹੜਾ ਮੁੱਲ ਦਾ ਬੀਜ ਸੀਗਾ ਉਹਦੇ ਵਿੱਚ ਝੰਡਾ ਰੋਗ ਆ ਰਿਹਾ ਹੈਗਾ ਤੇ ਜਿਹੜਾ ਘਰ ਦਾ ਬੀਜ ਆ ਉਹਦੇ ਵਿੱਚ ਝੰਡਾ ਰੋਗ ਬਿਲਕੁਲ ਹੀ ਨਹੀਂ ਹੈਗਾ। 8-10 ਕਿੱਲਿਆਂ ਦੇ ਵਿੱਚ ਇੱਕ ਵੀ ਪੇਡਾ ਦੇਖਣ ਨੂੰ ਨਹੀਂ ਜਿਹੜਾ ਮਿਲਿਆ। ਤੇ ਸਾਰਾ ਪਲਾਟ ਕਿਸਾਨ ਦਾ 12-15 ਏਕੜ ਦਾ ਸੀਗਾ, ਉਹਦੇ ਵਿੱਚੋਂ ਕੁਛ ਕੁ ਕਿਸਾਨ ਨੇ ਜਿਹੜਾ ਮੁੱਲ ਵਾਲਾ ਬੀਜ ਵੀ ਸੀਗਾ। ਤੇ ਕਹਿਣ ਦਾ ਭਾਵ ਵੀ ਜੇ ਤੁਹਾਡੇ ਏਰੀਏ ਦੇ ਵਿੱਚ ਕਿਸਾਨਾਂ ਨੇ ਘਰ ਦਾ ਬੀਜ ਰੱਖਿਆ ਤੇ ਉਹਨਾਂ ਦੇ ਵਿੱਚ ਝੰਡੇ ਰੋਗ ਦੀ ਕਿੰਨੀ ਕੁ ਪ੍ਰੋਬਲਮ ਆਈ, ਕਿਉਂਕਿ ਆਪਾਂ ਦੇਖਣ ਦੇ ਵਿੱਚ ਆਉਂਦਾ ਵੀ ਜਿਹੜੇ ਮੁੱਲ ਦੇ ਬੀਜ ਆ ਉਹਨਾਂ ਦੇ ਵਿੱਚ ਕਾਫੀ ਝੰਡੇ ਰੋਗ ਹੈਗਾ। ਕਿਸਾਨ ਦਾ ਇਹ ਕਹਿਣਾ ਵੀ ਅਸੀਂ ਕੋਈ ਦਵਾਈ ਵੀ ਨਹੀਂ ਵਰਤੀ, ਪਹਿਲਾਂ ਮਾੜਾ ਮੋਟਾ ਸੀਡ ਟਰੀਟਮੈਂਟ ਕੀਤਾ, ਪਰ ਆਪਾਂ ਨੇ ਜਿਹੜਾ ਬੀਜ ਆਪਣੇ ਵਾਹਣ ਦੇ ਵਿੱਚੋਂ ਹੀ ਝਾੜ ਕੇ ਰੱਖਿਆ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਆਹ ਵੈਰਾਈਟੀ ਲਾਈ, ਇਹਦਾ ਕਿੰਨਾ ਕੁ ਝਾੜ ਰਿਹਾ। ਫਿਰ ਆਪਾਂ ਦੁਕਾਨਾਂ ਤੋਂ ਲਟਾ ਹੋਣ ਦੀ ਬਜਾਏ ਫਿਰ ਆਪਾਂ ਕਿਉਂ ਨਾ ਆਪਦੇ ਘਰ ਦੇ ਬੀਜ ਰੱਖੀਏ, ਕਿਉਂਕਿ ਉਹਦੇ ਵਿੱਚ 2-4 ਮਣ ਝਾੜ ਵੀ ਵੱਧਦਾ ਜਿੱਥੇ ਝੰਡਾ ਰੋਗ ਘੱਟ ਹੁੰਦਾ, ਤੇ 500, 1000, 2000, 1500 ਜਿੰਨੇ ਤੱਕ ਵੀ ਆਪਾਂ ਆਪਣੀ ਕੋਸਟ ਹੁੰਦੀ ਹੈ ਝੰਡੇ ਰੋਗ ਵਾਸਤੇ ਕੋਈ ਵੀ ਪ੍ਰੋਡਕਟ ਆਪਾਂ ਵਰਤਦੇ ਹਾਂ, ਇੱਕ ਆਪਾਂ ਉਹਦੇ ਤੋਂ ਬਚ ਜਾਂਦੇ ਹਾਂ, ਨਾਲੇ ਫਸਲ ਦੇਖਣ ਨੂੰ ਜਿਹੜੀ ਸੋਹਣੀ ਲੱਗਦੀ ਹੈ। ਕਿਉਂਕਿ ਤੁਸੀਂ ਵੀ ਇਹੀ ਕਰਿਓ ਵੀ ਜ਼ਿਆਦਾਤਰ ਚਾਂਸ ਇਹੀ ਰੱਖਿਓ ਵੀ ਘਰ ਦਾ ਬੀਜ ਤੁਹਾਡੇ ਵੱਲੋਂ ਜਿਹੜਾ ਰੱਖਿਆ ਜਾਵੇ। ਕਿਸਾਨ ਨੇ ਹਾਲੇ ਤੱਕ ਕੋਈ ਉਹਦੇ ਵਿੱਚ ਜਿਹੜਾ ਫੰਗੀਸਾਈਡ ਨਹੀਂ ਕੀਤਾ, ਕਿਉਂਕਿ ਇਹ ਕੋਈ ਝੂਠ ਨਹੀਂ ਹੈਗਾ, ਸੇਮ ਇਹ ਵੈਰਾਈਟੀ ਆ। ਜੇ ਕੋਈ ਕਿਸਾਨ ਇਸ ਵੈਰਾਈਟੀ ਨੂੰ ਦੇਖਣਾ ਵੀ ਚਾਹੁੰਦਾ, ਮੈਂ ਤੁਹਾਨੂੰ ਦਿਖਾ ਵੀ ਦਊਂਗਾ। ਮੇਰੇ ਕੋਲ 8-10 ਕਿਸਾਨ ਇਸ ਤਰ੍ਹਾਂ ਦੇ ਹੈਗੇ ਆ ਜਿਨ੍ਹਾਂ ਦੇ ਮੁੱਲ ਦਾ ਬੀਜ ਵੀ ਲੱਗੇ ਤੇ ਘਰ ਦਾ ਬੀਜ ਵੀ ਲੱਗਿਆ। ਤੁਸੀਂ ਆਪ ਦੇਖ ਲਓਗੇ, ਆਪ ਦੇਖ ਸਕਦੇ ਹੋ ਵੀ ਇਸ ਵੈਰਾਈਟੀ ਦੇ ਵਿੱਚ ਝੰਡਾ ਰੋਗ ਨਾ ਆਉਣ ਦਾ ਕੀ ਕਾਰਨ ਹੈ। ਕਿਉਂਕਿ ਜਿਹੜੇ ਪਲਾਟ ਦੇ ਵਿੱਚ ਕਾਫੀ ਘੱਟ ਝੰਡਾ ਰੋਗ ਹੁੰਦਾ, ਤੁਸੀਂ ਕੋਸ਼ਿਸ਼ ਉੱਥੋਂ ਜਿਹੜਾ ਬੀਜ ਨੂੰ ਝਾੜਨ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਆਪਾਂ ਨੂੰ ਇਹਦੀ ਕੁਆਲਿਟੀ ਵੀ ਚੰਗੀ ਚਾਹੀਦੀ ਹੈ। ਜੇ ਆਪਾਂ ਨੂੰ ਮੁੱਛਲ 1401 ਚਾਹੇ 1886 ਕੋਈ ਵੀ ਬਾਸਮਤੀ ਆ, ਆਪਾਂ ਨੂੰ ਜਿਹੜਾ ਇਹਦਾ ਮੁੱਲ ਮਿਲਣਾ ਉਹ ਕੁਆਲਿਟੀ ਦਾ ਮੁੱਲ ਮਿਲਣਾ। ਇੱਕ ਪਾਸੇ 60 ਮਣ ਨਿਕਲ ਰਹੀ ਉਹਦੀ ਕੁਆਲਿਟੀ ਹੈ, ਇੱਕ ਪਾਸੇ 75-80 ਮਣ ਨਿਕਲ ਰਹੀ ਆ ਉਹਦੀ ਕੁਆਲਿਟੀ ਨਹੀਂ ਹੈਗੀ। ਫਿਰ ਜਿਹੜਾ ਆਪਾਂ ਨੂੰ ਉਹਦਾ ਪੂਰਾ ਜਿਹੜੀ ਮਿਹਨਤ ਦਾ ਮੁੱਲ ਹੈ ਆਪਾਂ ਨੂੰ ਕੁਆਲਿਟੀ ਦੇ ਉੱਪਰ ਹੀ ਮਿਲਣਾ। ਜਿਹੜੇ ਬੈਨ ਟੈਕਨੀਕਲ ਆ, ਆਪਾਂ ਕਿਰਪਾ ਕਰਕੇ ਉਹਨਾਂ ਨੂੰ ਨਾ ਵਰਤੀਏ, ਉਹਨਾਂ ਦੀ ਜਗ੍ਹਾ ਕੋਈ ਹੋਰ ਟੈਕਨੀਕਲ ਜਿੰਨੇ ਰਿਕਮੈਂਡੇਸ਼ਨ ਹੈਗੇ ਆ, ਤੁਸੀਂ ਆਪਦੇ ਹਿਸਾਬ ਦੇ ਨਾਲ ਉਹਨਾਂ ਟੈਕਨੀਕਲਾਂ ਨੂੰ ਜਿਹੜਾ ਵਰਤ ਸਕਦੇ ਹੋ। ਕਿਉਂਕਿ ਮੇਰਾ ਵੀਡੀਓ ਪਾਉਣ ਦਾ ਮਕਸਦ ਇਹੀ ਹੈ ਵੀ ਕਿਸਾਨਾਂ ਤੱਕ ਇਹ ਜਾਣਕਾਰੀ ਜਾਵੇ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਕਿਸਾਨ ਆਪਣੇ ਘਰ ਦੇ ਬੀਜ ਰੱਖਣ, ਕਿਉਂਕਿ ਹਰ ਇੱਕ ਦੁਕਾਨਦਾਰ ਵੀ ਬੀਜ ਦੇ ਕੇ ਖੁਸ਼ ਨਹੀਂ ਹੈਗਾ। ਕਾਰਨ ਵੀ ਕਈ ਵਾਰ ਕੰਪਨੀ ਵੱਲੋਂ ਬੀਜ ਆਇਆ ਹੁੰਦਾ, ਕੋਈ ਕੰਪਲੇਂਟ ਆ ਜਾਂਦੀ ਬੀਜ ਹਰਾ ਨਹੀਂ ਹੋਇਆ, ਬੀਜ ਦੇ ਵਿੱਚ ਕੋਈ ਝੰਡਾ ਰੋਗ ਆ ਗਿਆ ਜਾਂ ਕੋਈ ਵਧਵੇਂ ਘਟਵੇਂ ਬੂਟੇ ਆ ਗਏ, ਕਿਉਂਕਿ ਬੀਜ ਦੇ ਵਿੱਚ ਥੈਲਿਆਂ ਦੇ ਵਿੱਚ ਕੋਈ ਨਹੀਂ ਵੜਿਆ ਹੁੰਦਾ। ਮੇਰੀ ਰਿਕਵੈਸਟ ਕਿਸਾਨਾਂ ਨੂੰ ਇਹੀ ਆ ਵੀ ਤੁਹਾਡੇ ਏਰੀਏ ਦੇ ਵਿੱਚ ਇਸ ਤਰ੍ਹਾਂ ਦੇ ਜੇ ਪਲਾਟ ਲੱਗੇ ਹੋਏ ਆ ਤਾਂ ਮੇਰੇ ਨਾਲ ਜਾਣਕਾਰੀ ਵੀ ਸਾਂਝੀ ਕਰਿਓ ਤੇ ਆਪਣਾ ਏਰੀਆ ਵੀ ਜ਼ਰੂਰ ਦੱਸਿਓ, ਤੁਹਾਡੇ ਏਰੀਏ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਫਸਲ ਹੈਗੀ ਆ ਜਿੱਥੇ ਮੁੱਲ ਦੇ ਬੀਜ ਤੇ ਘਰ ਦੇ ਬੀਜ ਦੇ ਵਿੱਚ ਕਿੰਨਾ ਕੁ ਅੰਤਰ ਆ। ਕੋਈ ਫਟਾਰੇ ਦੇ ਵਿੱਚ ਕਮੀ ਨਹੀਂ ਹੈਗੀ, ਝੰਡਾ ਰੋਗ ਤਾਂ ਘਰ ਦੇ ਬੀਜ ਦੇ ਵਿੱਚ ਬਹੁਤ ਘੱਟ ਆਇਆ। ਮੁੱਲ ਦੇ ਬੀਜ ਚਾਹੇ ਕਿਸਾਨ ਨੇ ਇੱਕ ਪਾਸੇ 5 ਏਕੜ ਲਾਇਆ, ਇੱਕ ਪਾਸੇ ਅੱਧਾ ਪੌਣਾ ਏਕੜ ਲਾਇਆ, ਅੱਧਾ ਪੌਣਾ ਏਕੜ ਜਿਹੜਾ ਮੁੱਲ ਦੇ ਬੀਜ ਦਾ ਲਾਇਆ ਉਹਦੇ ਵਿੱਚ ਕਾਫੀ ਝੰਡੇ ਰੋਗ ਦੀ ਪ੍ਰੋਬਲਮ ਜਿਹੜੀ ਬਣੀ ਹੋਈ ਆ। ਮੈਂ ਇਹ ਨਹੀਂ ਕਹਿੰਦਾ ਵੀ ਦੋਨਾਂ ਦਾ ਝਾੜ ਬਰੋਬਰ ਆ ਸਕਦਾ, ਪਰ ਮੇਨ ਹੁਣ ਗੱਲ ਖੜ੍ਹੀ ਹੋਈ ਹੈ ਝੰਡੇ ਰੋਗ 'ਤੇ। ਜਿੰਨਾ ਕਿਸਾਨਾਂ ਦੇ ਝੰਡਾ ਰੋਗ ਆਈ ਜਾਂਦਾ, ਕਿਸਾਨ ਘਬਰਾਈ ਜਾਂਦੇ ਆ, ਭਾਈ ਹਲੇ ਵੀ ਝੰਡਾ ਰੋਗ ਆਈ ਜਾਂਦਾ, ਹੁਣ ਅਸੀਂ ਇਹਦੇ ਵਿੱਚ ਕੀ ਕਰੀਏ? ਕਿਉਂਕਿ ਇਹਦਾ ਹੱਲ ਤਾਂ ਕੋਈ ਹੈ ਨਹੀਂ ਝੰਡੇ ਰੋਗ ਦਾ। ਕੋਈ ਕੋਈ ਦਵਾਈ ਰਿਕਮੈਂਡ ਕਰਦਾ, ਕੋਈ ਕੋਈ ਦਵਾਈ ਰਿਕਮੈਂਡ ਕਰਦਾ, ਕੋਈ ਡੀਜ਼ਲ ਪਾਈ ਜਾਂਦਾ, ਕੋਈ ਫਟਕੜੀ ਪਾਈ ਜਾਂਦਾ, ਕੋਈ ਮਿੱਠਾ ਸੋਡਾ ਪਾਈ ਜਾਂਦਾ। ਇਹ ਗੱਲਾਂ ਖੇਤੀ ਤੋਂ ਬਾਹਰ ਨੇ, ਪਤਾ ਨਹੀਂ ਇਹਨਾਂ ਗੱਲਾਂ ਦੇ ਸਿੱਟੇ ਕੌਣ ਕੱਢ ਕੇ ਲੈ ਕੇ ਆਉਂਦਾ। ਅੱਜ ਤੱਕ ਇਹਨਾਂ ਚੀਜ਼ਾਂ ਦਾ ਕੋਈ ਸਹੀ ਜਿਹੜਾ ਇਲਾਜ ਨਹੀਂ ਮਿਲਿਆ। ਮੇਰੇ ਨਾਲ ਜਾਣਕਾਰੀ ਹੱਥ ਬੰਨ੍ਹ ਕੇ ਬੇਨਤੀ ਸਾਂਝੀ ਜ਼ਰੂਰ ਕਰਿਓ।